ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ ਜੋ ਤੁਹਾਡੇ ਲਈ ਲੈ ਕੇ ਆਇਆ, ਇਹ ਦਿੱਲੀ ਦੇ ਇੱਕ ਬਿਜ਼ਨਸਮੈਨ ਨਾਲ ਵਾਪਰੀ ਘਟਨਾ, ਉਹਦੇ ਪਰਿਵਾਰ ਨਾਲ ਵਾਪਰੀ ਘਟਨਾ ਦੀ ਇਹ ਸਟੋਰੀ ਹੈ। ਇਹਦੇ ਵਿੱਚ ਇੱਕ ਪੰਕਜ ਮਹਿਰਾ ਨਾਮ ਦਾ ਵਿਅਕਤੀ ਹੈ, ਜੋ ਕਿ ਆਪਣੇ ਪਰਿਵਾਰ ਨਾਲ, ਆਪਣੀ ਫੈਮਿਲੀ ਦੇ ਨਾਲ ਸਵੇਰੇ ਚਾਰ ਵਜੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਜਾਂਦਾ। ਹੁਣ ਉਹ ਸਵੇਰੇ ਆਪਣੀ ਰਜਿਸਟਰਡ ਗੱਡੀ ਦੇ ਵਿੱਚ ਆਪਣੀ ਪਤਨੀ, ਜਿਹਦਾ ਨਾਮ ਪ੍ਰਿਆ ਮਹਿਰਾ, ਤੇ ਇੱਕ ਦੋ ਸਾਲ ਦੇ ਬੇਟੇ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਘਰੋਂ ਨਿਕਲਦਾ ਤੇ ਉਹ ਗੁਰੂ ਘਰ ਜਾਂਦੇ ਆ, ਗੁਰੂ ਘਰ ਮੱਥਾ ਟੇਕਦੇ ਆ। ਮੱਥਾ ਟੇਕਣ ਤੋਂ ਬਾਅਦ ਜਦੋਂ ਵਾਪਸ ਆ ਰਹੇ ਹੁੰਦੇ ਆ, ਤਕਰੀਬਨ ਸਾਢੇ ਕੁ ਚਾਰ ਵਜੇ ਦਾ ਟਾਈਮ ਹੁੰਦਾ, ਉਹ ਸ਼ਾਲੀਮਾਰ ਬਾਗ ਦੇ ਕੋਲ ਪਹੁੰਚਦੇ ਆ। ਉੱਥੇ ਇੱਕ ਰੈੱਡ ਲਾਈਟ ਦੇ ਉੱਤੇ ਪਹੁੰਚਦੇ ਆ, ਜਿੱਥੋਂ ਉਹਨਾਂ ਨੇ ਯੂ ਟਰਨ ਲੈਣਾ ਹੁੰਦਾ ਆਪਣੇ ਘਰ ਨੂੰ। ਤਾਂ ਉਹ ਉੱਥੋਂ ਯੂ ਟਰਨ ਲੈਣ ਲਈ ਜਦੋਂ ਹੌਲੀ ਹੁੰਦੇ ਆ, ਆਪਣਾ ਗੱਡੀ ਹੌਲੀ ਕਰਕੇ ਮੋੜਦੇ ਆ, ਤਾਂ ਪਿੱਛੋਂ ਦੋ ਮੋਟਰਸਾਈਕਲ ਸਵਾਰ ਆਉਂਦੇ ਆ, ਆ ਕੇ ਉਹਨਾਂ ਦੀ ਗੱਡੀ ਦੇ ਨੇੜੇ ਆ ਕੇ ਗੱਡੀ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਹੁਣ ਦੋ ਮੋਟਰਸਾਈਕਲ ਸਵਾਰ ਜਿਨ੍ਹਾਂ ਦੇ ਹੈਲਮਟ ਲਏ ਹੋਏ ਆ, ਹਰਿਆਣਾ ਨੰਬਰ ਮੋਟਰਸਾਈਕਲ ਤੇ ਆਉਂਦੇ ਆ। ਉਹ ਗੱਡੀਆਂ ਚਲਾਉਣੀਆਂ ਜਿਉਂ ਹੀ ਸ਼ੁਰੂ ਕਰਦੇ ਆ ਤਾਂ ਦੋ ਗੋਲੀਆਂ ਚੱਲਦੀਆਂ ਤੇ ਤੀਜੀ ਗੋਲੀ ਜਦੋਂ ਚੱਲਣ ਲੱਗਦੀ ਹੈ ਤਾਂ ਉਹਨਾਂ ਦੇ ਉਹ ਜਿਹੜਾ ਪਿਸਟਲ ਦੇ ਚੈਂਬਰ ਦੇ ਵਿੱਚ ਫਸ ਜਾਂਦੀ ਹੈ। ਉਹ ਗੋਲੀ ਚਲਾਉਣ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕਰਦੇ ਆ, ਪਰ ਗੋਲੀ ਚੱਲਦੀ ਨਹੀਂ। ਤੇ ਉਹ ਜਦੋਂ ਦੇਖਦੇ ਆ ਕਿ ਜਿਹੜੀ ਉਹਦੀ ਪਤਨੀ ਹੁੰਦੀ ਹੈ, ਜਿਹੜਾ ਪੰਕਜ ਮਹਿਰਾ, ਉਹਦੀ ਪਤਨੀ ਪ੍ਰਿਆ, ਉਹਦੇ ਇੱਕ ਅੱਖ ਦੇ ਕੋਲ ਗੋਲੀ ਲੱਗੀ ਹੁੰਦੀ ਹੈ ਤੇ ਇੱਕ ਗਰਦਨ ਦੇ ਕੋਲੇ, ਤੇ ਤੀਜੀ ਗੋਲੀ ਉਹ ਪੰਕਜ ਦੇ ਮਾਰਨੀ ਸ਼ੁ- ਮਾਰਨ ਲੱਗਦੀ ਹੈ ਜਦੋਂ, ਤਾਂ ਉਹ ਚੈਂਬਰ ਦੇ ਵਿੱਚ ਫਸ ਜਾਂਦੀ ਹੈ। ਤਾਂ ਉਹ ਗੁੱਸੇ ਵਿੱਚ ਆਉਂਦੇ ਆ, ਉਹਦੀ ਜਿਹੜੀ ਗੱਡੀ ਆ, ਗੱਡੀ ਦਾ ਸ਼ੀਸ਼ਾ ਭੰਨ ਦਿੰਦੇ ਆ, ਜਿਹੜਾ ਪਹਿਲਾਂ ਹੀ ਗੋਲੀਆਂ ਨਾਲ ਕਮਜ਼ੋਰ ਹੋਇਆ ਹੁੰਦਾ, ਤੇ ਪੰਕਜ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਦੇ ਆ। ਤਾਂ ਪੰਕਜ ਗਾਹ ਪਾਉਣ ਦਾ, ਗੱਡੀ ਦਾ ਹਾਰਨ ਵਗੈਰਾ ਵਜਾਉਂਦਾ, ਤਾਂ ਉਹ ਫਿਰ ਉੱਥੋਂ ਮੋਟਰਸਾਈਕਲ ਚੱਕ ਕੇ ਫਟਾਫਟ ਭੱਜ ਜਾਂਦੇ ਆ, ਮੌਕੇ ਤੋਂ ਉੱਥੋਂ ਉੱਡ ਜਾਂਦੇ ਆ। ਤੇ ਅੱਗੇ ਜਦੋਂ ਪੰਕਜ ਥੋੜ੍ਹੀ ਜਿਹੀ ਅੱਗੇ ਜਾ ਕੇ ਹਾਰਨ ਮਾਰਦਾ, ਲੋਕਾਂ ਨੂੰ ਗਾਹ ਪਾਉਂਦਾ, ਤੇ ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਆ। ਹੁਣ ਸਵੇਰੇ ਸਾਢੇ ਚਾਰ ਵਜੇ ਦਾ ਟਾਈਮ ਹੈ, ਜਿਹੜੀ ਟ੍ਰੈਫਿਕ ਵੀ ਆ ਉਹ ਵੀ ਕੋਈ ਕੋਈ ਬੰਦਾ ਜਿਹੜਾ ਗੁਰੂ ਘਰ ਵਗੈਰਾ ਜਾਂ ਇੱਦਾਂ ਮਾੜੇ ਮੋਟੇ ਕਿਸੇ ਆਪਣੇ ਜ਼ਰੂਰੀ ਕੰਮ ਹੀ ਨਿਕਲਣਾ ਹੁੰਦਾ ਜਿਹਨੇ, ਉਹੀ ਸੜਕ ਦੇ ਉੱਤੇ ਹੁੰਦਾ, ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ। ਜਦੋਂ ਉਹਨਾਂ 'ਤੇ ਹਮਲਾ ਹੁੰਦਾ ਉੱਥੇ ਕੋਈ ਵੀ ਨਹੀਂ ਹੁੰਦਾ। ਤਾਂ ਉਹ ਗਾਹ ਪਾਉਂਦਾ ਜਦੋਂ, ਫਿਰ ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਆ। ਲੋਕ ਆ ਕੇ ਦੇਖਦੇ ਆ, ਗੱਡੀ ਦੇ ਵਿੱਚ ਇੱਕ ਔਰਤ ਪਈ ਆ ਲਹੂ ਲਹਾਨ ਹੋਈ, ਉਹਦੀ ਗੋਦੀ ਦੇ ਵਿੱਚ ਇੱਕ ਦੋ ਕੁ ਸਾਲ ਦਾ ਬੱਚਾ ਜਿਹੜਾ ਰੋ ਰਿਹਾ, ਤੇ ਇੱਕ ਪੰਕਜ ਜਿਹੜਾ ਉਹਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਨੇ। ਤਾਂ ਜਿਹੜੇ ਲੋਕ ਇਕੱਠੇ ਹੋਏ ਆ, ਉਹ ਉਹਦੀ ਗੱਡੀ ਦੇ ਵਿੱਚ ਹੀ ਪੰਕਜ ਦੀ 'ਚ ਉਹਨੂੰ ਉਹ ਹੌਸਪੀਟਲ ਲੈ ਜਾਂਦੇ ਆ। ਰਜਿਸਟਰ ਗੱਡੀ ਹੁੰਦੀ ਆ ਮਰੂਤੀ ਦੀ, ਉਹਦੇ ਵਿੱਚ ਹੀ ਉਹਨੂੰ ਹੌਸਪੀਟਲ ਲਿਜਾਇਆ ਜਾਂਦਾ। ਹੁਣ ਜਦੋਂ ਹੌਸਪੀਟਲ ਲੈ ਕੇ ਜਾਂਦੇ ਆ ਤਾਂ ਉੱਥੇ ਜਾ ਕੇ ਜਿਹੜੇ ਡਾਕਟਰ ਨੇ ਉਹਨਾਂ ਨੂੰ ਦੱਸਦੇ ਆ ਕਿ ਜਿਹੜੀ ਉਹਦੀ ਪਤਨੀ ਹੈ, ਪ੍ਰਿਆ ਮਹਿਰਾ ਜਿਹਦਾ ਨਾਮ, ਉਹਦੀ ਤੀਹ ਕੁ ਸਾਲ ਦੀ ਉਮਰ ਹੁੰਦੀ ਆ, ਉਹਦੀ ਡੈਥ ਹੋ ਜਾਂਦੀ ਹੈ ਗੋਲੀਆਂ ਲੱਗਣ ਕਾਰਨ। ਤੇ ਜਿਹੜਾ ਬੱਚਾ ਉਹ ਸਹੀ ਸਲਾਮਤ ਹੁੰਦਾ, ਪੰਕਜ ਦੇ ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਹੁੰਦੀਆਂ ਸ਼ੀਸ਼ਾ ਵਗੈਰਾ ਟੁੱਟਣ ਕਰਕੇ ਤੇ ਇੱਕ ਨਾਲ ਜਿਹੜਾ ਉਹ ਕੁੱਟਮਾਰ ਕਰਦੇ ਆ ਉਹਦੇ ਕਰਕੇ।
ਹੁਣ ਜਦੋਂ ਇਹ ਸਾਰਾ ਕੁਝ ਹੁੰਦਾ, ਵਿੱਚੋਂ ਇੱਕ ਬੰਦਾ ਸੌ ਨੰਬਰ ਤੇ ਵੀ ਫੋਨ ਕਰ ਦਿੰਦਾ, ਤਾਂ ਪੁਲਿਸ ਵੀ ਪਹੁੰਚ ਜਾਂਦੀ ਹੈ। ਹੁਣ ਜਦੋਂ ਪੁਲਿਸ ਹਸਪੀਟਲ ਆਉਂਦੀ ਹੈ ਤਾਂ ਉਹ ਆ ਕੇ ਸਾਰਾ ਕੁਝ ਦੇਖਦੀ ਹੈ ਤੇ ਪੰਕਜ ਨੂੰ ਥੋੜ੍ਹਾ ਜਿਹਾ ਸੈਟਲ ਹੋਣ ਦਾ ਟਾਈਮ ਦਿੱਤਾ ਜਾਂਦਾ। ਉਸ ਤੋਂ ਬਾਅਦ ਪੰਕਜ ਦਾ ਬਿਆਨ ਲਿਆ ਜਾਂਦਾ। ਪੰਕਜ ਫਿਰ ਸਾਰੀ ਸਟੋਰੀ ਪੁਲਿਸ ਨੂੰ ਦੱਸਦਾ ਕਿ ਇੱਦਾਂ ਇੱਦਾਂ ਕਰਕੇ ਮੈਂ ਸਵੇਰੇ ਚਾਰ ਵਜੇ ਗੁਰੂ ਘਰ ਵਾਸਤੇ ਨਿਕਲਿਆ ਸੀ ਘਰੋਂ, ਮੱਥਾ ਟੇਕਣ ਤੋਂ ਬਾਅਦ ਅਸੀਂ ਵਾਪਸ ਆ ਰਹੇ ਸੀ, ਅਚਾਨਕ ਜਦੋਂ ਅਸੀਂ ਯੂ ਟਰਨ ਲਿਆ, ਗੱਡੀ ਹੌਲੀ ਕੀਤੀ, ਤਾਂ ਦੋ ਬੰਦਿਆਂ ਨੇ ਆ ਕੇ, ਜਿਨ੍ਹਾਂ ਦੇ ਹੈਲਮਟ ਪਾਏ ਹੋਏ ਸੀ, ਹਰਿਆਣਾ ਨੰਬਰ ਮੋਟਰਸਾਈਕਲ ਤੇ ਸੀ, ਦੋ ਬੰਦਿਆਂ ਨੇ ਆ ਕੇ ਸਾਡੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਤੇ ਉਸ ਤੋਂ ਬਾਅਦ ਉਹਨਾਂ ਦੀ ਗੋਲੀ ਜਦੋਂ ਰ- ਜਿਹੜਾ ਉਹਨਾਂ ਦਾ ਪਿਸਟਲ ਸੀਗਾ ਉਹ ਜਾਮ ਹੋ ਗਿਆ, ਤਾਂ ਉਹ ਮੇਰੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ, ਮੈਂ ਗਾਹ ਪਾਇਆ ਤੇ ਉਹ ਭੱਜ ਗਏ। ਤਾਂ ਪੁਲਿਸ ਇਹ ਸਾਰੇ ਬਿਆਨ ਦਰਜ ਕਰਦੀ ਹੈ ਤੇ ਜਿਹੜਾ ਬੇ- ਉਹਨਾਂ ਦਾ ਬ- ਬੇਟਾ ਹੁੰਦਾ ਉਹ ਸਹੀ ਸਲਾਮਤ ਹੁੰਦਾ ਬਿਲਕੁਲ ਹੀ, ਹੈ ਨਾ। ਹੁਣ ਉਹ ਛੋਟਾ ਆ, ਉਹ ਤੋਂ ਤਾਂ ਕੀ ਬਿਆਨ ਲੈਣੇ ਪੁਲਿਸ ਨੇ। ਤੇ ਉਸ ਤੋਂ ਬਾਅਦ ਪੁਲਿਸ ਨੂੰ ਉਹ ਪੰਕਜ ਫਿਰ ਪੰਕਜ ਬਾਰੇ ਪੁੱਛਣਾ ਸ਼ੁਰੂ ਕਰਦੇ ਆ। ਉਹਨੂੰ ਪੁੱਛਦੇ ਆ ਕਿ ਕਿਸੇ ਤੇ ਤੈਨੂੰ ਸ਼ੱਕ ਹੋਵੇ ਜਾਂ ਕੋਈ ਗੱਲਬਾਤ, ਤੇਰੀ ਕਿਸੇ ਨਾਲ ਦੁਸ਼ਮਣੀ ਹੋਵੇ। ਤਾਂ ਪਹਿਲਾਂ ਤਾਂ ਉਹ ਪੁਲਿਸ ਨੂੰ ਜ਼ਿਆਦਾ ਦੱਸਦਾ ਨਹੀਂ ਤੇ ਫਿਰ ਜਦੋਂ ਥੋੜ੍ਹਾ ਜਿਹਾ ਉਹਦੇ ਤੇ ਜ਼ੋਰ ਪਾਇਆ ਜਾਂਦਾ ਤਾਂ ਪੁਲਿਸ ਨੂੰ ਉਹ ਦੱਸਦਾ ਕਿ ਮੇਰਾ ਇੱਕ ਲੈਣ ਦੇਣ ਸੀਗਾ ਕਿਸੇ ਨਾਲ, ਜਿਹੜਾ ਕਿ ਅੱਜ ਤੋਂ ਕਾਫੀ ਸਾਲ ਪਹਿਲਾਂ ਦਾ ਸੀ। ਮੇਰਾ ਇੱਕ ਰੈਸਟੋਰੈਂਟ ਤੇ ਇੱਕ ਬਾਰ ਹੈਗਾ ਜਿਹੜਾ ਪਹਾੜਗੰਜ ਏਰੀਏ ਦੇ ਵਿੱਚ ਹੈ, ਤੇ ਉਹ ਬਿਜ਼ਨਸ ਮੇਰਾ ਹੁਣ ਵਧੀਆ ਚੱਲ ਰਿਹਾ। ਕਿਸੇ ਟਾਈਮ ਮੇਰਾ ਬਿਜ਼ਨਸ ਦੇ ਵਿੱਚ ਘਾਟਾ ਪਿਆ ਹੋਇਆ ਸੀ ਤੇ ਮੈਂ ਕਿਸੇ ਤੋਂ ਲੋਨ ਲਿਆ ਸੀ, ਪੈਸੇ ਉਧਾਰੇ ਲਏ ਸੀ ਸੋਨੀਪਤ ਹਰਿਆਣੇ ਦੇ ਵਿੱਚੋਂ, ਤੇ ਉਹ ਮੈਂ ਕਾਫੀ ਜ਼ਿਆਦਾ ਵਿਆਜ ਤੇ ਲਏ ਸੀਗੇ ਬੰਦਿਆਂ ਤੋਂ ਤੇ ਮੇਰੇ ਤੋਂ ਮੋੜੇ ਨਹੀਂ ਗਏ। ਉਸ ਤੋਂ ਬਾਅਦ ਜਿਹੜੇ ਉਹ ਬੰਦਿਆਂ ਦਾ ਜਿਹੜਾ ਉਹ ਪੰਜ ਲੱਖ ਰੁਪਈਆ ਲਿਆ ਸੀਗਾ ਮੈਂ ਉਹਨਾਂ ਤੋਂ, ਉਹ ਵੱਧ ਵੱਧ ਕੇ ਹੁਣ ਚਾਲੀ ਲੱਖ ਰੁਪਇਆ ਹੋ ਗਿਆ। ਤੇ ਉਹੀ ਬੰਦੇ ਮੇਰੇ ਤੋਂ ਪੈਸੇ ਮੰਗਦੇ ਸੀਗੇ ਕਾਫੀ ਦਿਨਾਂ ਦੇ, ਤੇ ਪਿਛਲੇ ਕਾਫੀ ਦੋ ਤਿੰਨ ਮਹੀਨਿਆਂ ਤੋਂ ਮੇਰੇ ਨਾਲ ਉਹਨਾਂ ਦਾ ਫੋਨ ਤੇ ਚੱਲ ਰਿਹਾ ਸੀਗਾ। ਉਹ ਮੇਰੇ ਨਾਲ ਲੜਦੇ ਵੀ ਸੀ ਤੇ ਮੈਨੂੰ ਉਹ ਧਮਕੀਆਂ ਵੀ ਦਿੰਦੇ ਸੀ ਕਿ ਅਸੀਂ ਤੈਨੂੰ ਮਾਰ ਦਾਂਗੇ ਜਾਂ ਤੇਰੀ ਫੈਮਿਲੀ ਨੂੰ ਨੁਕਸਾਨ ਪਹੁੰਚਾਵਾਂਗੇ, ਨਹੀਂ ਸਾਡੇ ਪੈਸੇ ਵਾਪਸ ਕਰ ਦੇ। ਉਹ ਕਹਿੰਦਾ ਮੈਨੂੰ ਉਹਨਾਂ ਬੰਦਿਆਂ ਤੇ ਹੀ ਸ਼ੱਕ ਆ, ਤੇ ਉਹ ਫਿਰ ਤਿੰਨ ਬੰਦਿਆਂ ਦੇ ਪੁਲਿਸ ਨੂੰ ਨਾਮ ਵੀ ਦੱਸਦਾ ਜਿਨ੍ਹਾਂ ਤੋਂ ਉਹਨੇ ਵਿਆਜ ਤੇ ਪੈਸੇ ਲਏ ਹੁੰਦੇ ਆ। ਤੇ ਪੁਲਿਸ ਫਿਰ ਹੁਣ ਸੋਨੀਪਤ ਪਹੁੰਚਦੀ ਹੈ। ਜਦੋਂ ਤੱਕ ਸੋਨੀਪਤ ਪਹੁੰਚਦੀ ਹੈ, ਉਹ ਬੰਦਿਆਂ ਦਾ ਖਬਰ ਪਹੁੰਚ ਚੁੱਕੀ ਹੁੰਦੀ ਹੈ ਕਿ ਇੱਦਾਂ ਇੱਦਾਂ ਕਰਕੇ ਦਿੱਲੀ ਦੇ ਵਿੱਚ ਕੋਈ ਹਮਲਾ ਹੋਇਆ, ਉਹਦੇ ਵਿੱਚ ਸਾਡਾ ਨਾਮ ਲਿਆ ਜਾ ਰਿਹਾ, ਤਾਂ ਉਹ ਭੱਜ ਜਾਂਦਾ। ਉਹ ਜਿਹੜੇ ਮਤਲਬ ਕਿ ਤਿੰਨੋਂ ਬੰਦੇ ਨੇ ਉਹ ਫਰਾਰ ਹੋ ਜਾਂਦੇ ਨੇ ਉੱਥੋਂ। ਪੁਲਿਸ ਦੇ ਹੱਥ ਹੁਣ ਕੁਝ ਵੀ ਨਹੀਂ ਲੱਗਦਾ। ਹੁਣ ਪੁਲਿਸ ਆਪਣੇ ਤੌਰ ਤੇ ਕਾਰਵਾਈ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਹੁਣ ਹੋਰ ਵੀ ਪੁੱਛਗਿੱਛ ਸ਼ੁਰੂ ਕਰਦੀ ਹੈ। ਪੰਕਜ ਤੋਂ ਵੀ ਪੁੱਛਿਆ ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਵੀ ਹੋਰ ਤੇ ਵੀ ਸ਼ੱਕ ਕੀਤਾ ਜਾਂਦਾ। ਪੁਲਿਸ ਹੁਣ ਇਹੀ ਪੱਖ ਨਹੀਂ ਲੈ ਕੇ ਚੱਲਦੀ ਕਿ ਪੈਸਿਆਂ ਦਾ ਮਾਮਲਾ ਹੋ ਸਕਦਾ, ਪੁਲਿਸ ਨੂੰ ਲੱਗਦਾ ਕਿ ਕੋਈ ਹੋਰ ਵੀ ਨਾ ਇਨਵੋਲਵ ਹੋਵੇ। ਉਹ ਸਾਰੇ ਪੱਖਾਂ ਤੋਂ ਜਾਂਚ ਕਰਨੀ ਸ਼ੁਰੂ ਕਰਦੀ ਹੈ। ਤਾਂ ਪੁਲਿਸ ਨੂੰ ਹੁਣ ਪੰਕਜ ਬਾਰੇ ਪਤਾ ਲੱਗਦਾ ਕਿ ਜਿਹੜੇ ਇਹਨਾਂ ਦੀ ਮੈਰਿਜ ਸੀਗੀ ਉਹ ਤਿੰਨ ਚਾਰ ਸਾਲ ਪਹਿਲਾਂ ਹੋਈ ਸੀਗੀ, ਪ੍ਰੀਆ ਤੇ ਪੰਕਜ ਦੀ, ਤੇ ਇਹਨਾਂ ਦੇ ਜਿਹੜੇ ਵਿਆਹ ਦੇ ਵਿੱਚ ਕੋਈ ਬਹੁਤਾ ਵਧੀਆ ਨਹੀਂ ਚੱਲ ਰਿਹਾ ਸੀਗਾ, ਹੈ ਨਾ, ਇਹਨਾਂ ਦੀ ਮੈਰਿਜ ਲਾਈਫ, ਇਹਨਾਂ 'ਚ ਥੋੜ੍ਹੀ ਬਹੁਤੀ ਲੜਾਈ ਰਹਿੰਦੀ ਸੀ ਮੀਆਂ ਬੀਵੀ ਦੇ ਵਿੱਚ। ਤਾਂ ਉਹ ਆਮ ਹੀ ਪਰਿਵਾਰਾਂ 'ਚ ਜ਼ਿਆਦਾਤਰ ਹੁੰਦਾ ਹੀ ਹੈ, ਹੈ ਨਾ, ਪਤੀ ਪਤਨੀ ਜਿੰਨੀ ਕੁ ਲੜਾਈ ਹੁੰਦੀ ਆ ਉਹ ਸੀਗੀ ਨੋਰਮਲ। ਤਾਂ ਇਹੀ ਪਤਾ ਕਰਦੇ ਕਰਦੇ ਇੱਕ ਪੁਲਿਸ ਨੂੰ ਹੋਰ ਗੱਲ ਪਤਾ ਲੱਗਦੀ ਹੈ ਕਿ ਜਿਹੜਾ ਪੰਕਜ ਦਾ ਰੈਸਟੋਰੈਂਟ ਤੇ ਬਾਰ ਆ, ਇਹਦੇ ਵਿੱਚ ਇੱਕ ਲੜਕੀ ਕੰਮ ਕਰਦੀ ਆ ਜਿਹਦੇ ਕਿ ਸੰਬੰਧ ਪੰਕਜ ਨਾਲ ਹੁੰਦੇ ਆ।
ਤੇ ਜਿਹੜਾ ਰਿਲੇਸ਼ਨਸ਼ਿਪ ਹੁੰਦਾ ਪੰਕਜ ਨਾਲ ਉਹਦਾ। ਤਾਂ ਪੁਲਿਸ ਨੂੰ ਹੁਣ ਇਹ ਗੱਲ ਪਤਾ ਲੱਗਿਆ, ਪੁਲਿਸ ਨੂੰ ਹੁਣ ਥੋੜ੍ਹਾ ਥੋੜ੍ਹਾ ਸ਼ੱਕ ਪੰਕਜ 'ਤੇ ਵੀ ਹੋਣਾ ਸ਼ੁਰੂ ਹੁੰਦਾ ਕਿ ਸ਼ਾਇਦ ਇਹਨੇ ਹੀ ਨਾ ਆਪਣੀ ਪਤਨੀ ਨਾਲ ਇੱਦਾਂ ਕੀਤਾ ਹੋਵੇ, ਹੈ ਨਾ, ਜਾਂ ਆਪਣੇ 'ਤੇ ਹਮਲਾ ਕਰਵਾਇਆ ਹੋਵੇ, ਕੋਈ ਹੋਰ ਵੀ ਕਾਰਨ ਹੋ ਸਕਦੇ ਆ। ਤਾਂ ਪੁਲਿਸ ਹੁਣ ਇਹ ਪੱਖ ਵੀ ਨਾਲ ਨਾਲ ਲੈ ਕੇ ਚੱਲਦੀ ਹੈ। ਪੁਲਿਸ ਨੂੰ ਹੁਣ ਪਤਾ ਲੱਗਿਆ ਕਿ ਉਹਦਾ ਜਿਹੜਾ ਵਿਆਹ ਸੀਗਾ ਉਹ ਸਹੀ ਨਹੀਂ ਚੱਲ ਰਿਹਾ ਸੀ, ਲੜਾਈ ਰਹਿੰਦੀ ਸੀ, ਇੱਕ ਕੁੜੀ ਦੀ ਇਨਵੋਲਵਮੈਂਟ ਦਾ ਵੀ ਪਤਾ ਲੱਗਦਾ। ਤਾਂ ਪੁਲਿਸ ਹੁਣ ਪੰਕਜ 'ਤੇ ਸ਼ੱਕ ਕਰਨਾ ਸ਼ੁਰੂ ਕਰਦੀ ਹੈ। ਤਾਂ ਹੁਣ ਪੁਲਿਸ ਉਸ 'ਤੇ ਡਾਇਰੈਕਟ ਵੀ ਸ਼ੱਕ ਨਹੀਂ ਕਰ ਸਕਦੀ ਹੁੰਦੀ, ਕਿਉਂਕਿ ਪੰਕਜ ਆ ਜਿਹੜਾ, ਉਹਦੀ ਪਤਨੀ ਦੀ ਹੁਣੇ ਹੁਣੇ ਡੈਥ ਹੋਈ ਆ। ਜੇ ਪੁਲਿਸ ਇੱਦਾਂ ਕਰਦੀ ਆ ਤਾਂ ਥੋੜ੍ਹਾ ਜਿਹਾ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਜਾਂਦੇ ਆ ਅਤੇ ਪੁਲਿਸ 'ਤੇ ਹੀ ਫਿਰ ਉਂਗਲ ਚੱਕਣੀ ਸ਼ੁਰੂ ਕਰ ਦਿੰਦੇ ਆ, ਅਤੇ ਪੁਲਿਸ ਕੋਲੇ ਕੋਈ ਸਬੂਤ ਵੀ ਨਹੀਂ ਹੁੰਦੇ ਬਿਨਾਂ ਸ਼ੱਕ ਤੋਂ। ਹੁਣ ਹੁਣ ਪੁਲਿਸ ਜਦੋਂ ਇਹਨਾਂ ਦੇ ਉੱਤੇ ਸ਼ੱਕ ਕਰਦੀ ਹੈ ਅਤੇ ਜਾਂਚ ਅੱਗੇ ਵੱਧਦੀ ਹੈ, ਤਾਂ ਪਤਾ ਲੱਗਦਾ ਕਿ ਜਿਹੜਾ ਪੰਕਜ ਹੈ ਉਹ ਕੋਈ ਨਾ ਕੋਈ ਛੁਪਾ ਰਿਹਾ, ਕੋਈ ਨਾ ਕੋਈ ਝੂਠ ਬੋਲ ਰਿਹਾ। ਪਰ ਪੁਲਿਸ ਹੁਣ ਇਹਨੂੰ ਸਾਬਤ ਕਿਵੇਂ ਕਰੇ? ਤਾਂ ਪੁਲਿਸ ਦੇ ਹੱਥ ਹੋਰ ਕੁਝ ਨਹੀਂ ਬਚਦਾ। ਪੁਲਿਸ ਫਿਰ ਦੁਬਾਰਾ ਜਿਹੜਾ ਉਹ ਸੀਨ ਆ ਰੀਕ੍ਰੀਏਟ ਕਰਦੀ ਹੈ, ਪੰਕਜ ਤੋਂ ਦੁਬਾਰਾ ਪੁੱਛਗਿੱਛ ਸ਼ੁਰੂ ਕਰਦੀ ਹੈ। ਪੰਕਜ ਨੂੰ ਦੁਬਾਰਾ ਕਿਹਾ ਜਾਂਦਾ ਕਿ ਉੱਦਾਂ ਉੱਦਾਂ ਹੀ ਸਾਨੂੰ ਦੱਸ ਸ਼ੁਰੂ ਤੋਂ, ਕਿਵੇਂ ਤੇਰੇ ਨਾਲ ਉਹ ਘਟਨਾ ਵਾਪਰੀ, ਕਿਵੇਂ ਤੁਸੀਂ ਉੱਠੇ ਘਰੋਂ, ਕਿੱਦਾਂ, ਕਿੰਨੇ ਵਜੇ ਗਏ, ਸਾਰਾ ਕੁਝ ਉਸੇ ਤਰ੍ਹਾਂ ਦੁਬਾਰਾ ਕੀਤਾ ਜਾਂਦਾ। ਹੁਣ ਪੁਲਿਸ ਨਾਲ ਹੁੰਦੀ ਆ ਪੰਕਜ ਦੇ। ਸਵੇਰੇ ਉੱਦਾਂ ਹੀ ਉਹਦੀ ਗੱਡੀ ਸਵੇਰੇ ਘਰ ਤੋਂ ਕੱਢੀ ਜਾਂਦੀ ਆ, ਰਿਜਟ ਗੱਡੀ ਲੈ ਕੇ ਪੁਲਿਸ ਆ ਜਿਹੜੀ ਉਹ ਪਹਿਲਾਂ ਪੰਕਜ ਨਾਲ ਗੁਰੂ ਘਰ ਜਾਂਦੀ ਆ। ਉਹ ਸਾਰਾ ਦੱਸਦਾ ਜਾਂਦਾ ਕਿ ਅਸੀਂ ਇੱਧਰ ਇੱਧਰ ਨੂੰ ਗਏ, ਇੱਥੇ ਪਹੁੰਚੇ, ਫਿਰ ਗੁਰੂ ਘਰ ਮੱਥਾ ਟੇਕਿਆ, ਇੰਨੇ ਵਜੇ ਵਾਪਸ ਆਏ। ਪੂਰਾ ਸਾਰਾ ਉਹ ਲਿਆ ਕੇ ਫਿਰ ਉੱਥੇ ਉਹਨੂੰ ਯੂ ਟਰਨ 'ਤੇ ਜਿੱਥੇ ਉਹਤੇ ਹਮਲਾ ਹੁੰਦਾ ਉੱਥੇ ਲੈ ਆਉਂਦਾ, ਉੱਥੇ ਸਾਰੀ ਸਟੋਰੀ ਦੱਸਦਾ ਪੁਲਿਸ ਨੂੰ। ਹੁਣ ਪੁਲਿਸ ਨੂੰ ਲੱਗਦਾ ਕਿ ਪੁਲਿਸ ਦੇ ਹੱਥ ਕੋਈ ਇਹੋ ਜਿਹੀ ਗੱਲ ਨਹੀਂ ਲੱਗਦੀ ਜਾਂ ਉਹਨਾਂ ਨੂੰ ਕੋਈ ਸ਼ੱਕ ਨਹੀਂ ਹੁੰਦਾ ਹੁਣ ਪੰਕਜ 'ਤੇ, ਕਿਉਂਕਿ ਉਹ ਜਿਹੜੀ ਵੀ ਗੱਲ ਦੱਸਦਾ ਉਹ ਪ੍ਰੋਪਰ ਉਸੇ ਤਰ੍ਹਾਂ ਹੋਈ ਹੁੰਦੀ ਹੈ। ਹੁਣ ਪੁਲਿਸ ਫੇਰ ਉੱਥੇ ਆ ਕੇ ਖੜ੍ਹ ਜਾਂਦੀ ਹੈ ਕਿ ਹੁਣ ਉਹਤੇ ਸ਼ੱਕ ਵੀ ਕਿਵੇਂ ਕਰੇ, ਉਹ ਝੂਠ ਬੋਲ ਰਿਹਾ ਪਰ ਫੜੇ ਕਿਵੇਂ? ਤਾਂ ਜਿਹੜੀ ਪੁਲਿਸ ਆ ਉਹਨੂੰ ਇੱਦਾਂ ਵੀ ਲੱਗਦਾ ਕਿ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਹੋਣ, ਹੈ ਨਾ, ਇੱਕ ਪੱਖ ਉਹਨਾਂ ਕੋਲ ਇਹ ਵੀ ਹੁੰਦਾ ਕਿ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਹੋਣ, ਉਹ ਜਿਹਤੋਂ ਪੈਸੇ ਲੈਣੇ ਹੁੰਦੇ ਆ ਉਹਨੂੰ ਨਹੀਂ ਮਾਰਦੇ ਕਦੇ ਵੀ। ਹਾਂ, ਧਮਕਾਉਂਦੇ ਜ਼ਰੂਰ ਹੈ, ਹੈ ਨਾ। ਜੇ ਉਹਨਾਂ ਨੇ ਜਿਹਤੋਂ ਪੈਸੇ ਲੈਣੇ ਉਹਨੂੰ ਮਾਰਤਾ ਤਾਂ ਉਹਨਾਂ ਨੂੰ ਪੈਸੇ ਤਾਂ ਮਿਲਣੇ ਨਹੀਂ, ਉਲਟਾ ਜੇਲ੍ਹ ਜਾਣਾ ਪਊਗਾ। ਅਤੇ ਜੇ ਉਹਦੀ ਘਰ ਵਾਲੀ ਨੂੰ ਵੀ ਮਾਰਦੇ ਆ ਧਮਕਾਉਣ ਦੇ ਮਾਰੇ, ਤਾਂ ਵੀ ਫਿਰ ਉਹਨਾਂ ਨੂੰ ਜੇਲ੍ਹ ਜਾਣਾ ਪੈਣਾ, ਪੈਸੇ ਤਾਂ ਉਹਨਾਂ ਨੂੰ ਫਿਰ ਵੀ ਨਹੀਂ ਮਿਲਣੇ। ਜਿਹੜੇ ਇਹੋ ਜਿਹੇ ਕੰਮ ਹੁੰਦੇ ਆ ਜਿਹਦੇ ਵਿੱਚ ਪੈਸੇ ਦਾ ਲੈਣ ਦੇਣ ਹੁੰਦਾ, ਉਹਦੇ ਵਿੱਚ ਧਮਕਾਇਆ ਜ਼ਰੂਰ ਜਾਂਦਾ, ਪਰ ਮਾਰਨ ਦਾ ਪੁਲਿਸ ਸੋਚਦੀ ਹੈ ਕਿ ਇੱਥੇ ਤੱਕ ਨਹੀਂ ਜਿਹੜੇ ਲੈਣ ਦੇਣ ਵਾਲੇ ਪਹੁੰਚਦੇ ਹੈਗੇ, ਹੈ ਨਾ। ਅਤੇ ਹੁਣ ਸ਼ੱਕ ਜ਼ਰੂਰ ਹੁੰਦਾ ਇੱਥੇ ਪੰਕਜ 'ਤੇ, ਲੱਗਦਾ ਜ਼ਰੂਰ ਆ ਕਿ ਇਹ ਝੂਠ ਬੋਲ ਰਿਹਾ। ਤਾਂ ਉਹਨਾਂ ਦੇ ਵਿੱਚੋਂ ਜਦੋਂ ਸਾਰਾ ਸੀਨ ਰੀਕ੍ਰੀਏਟ ਹੁੰਦਾ, ਪੁਲਿਸ ਵਾਲੇ ਸਾਰੇ ਸੈਟਿਸਫਾਈ ਹੁੰਦੇ, ਤਾਂ ਉਹਨਾਂ ਦੇ ਵਿੱਚੋਂ ਇੱਕ ਪੁਲਿਸ ਵਾਲਾ ਹੁੰਦਾ ਜਿਹਨੂੰ ਹਾਲੇ ਵੀ ਉਹਦੇ 'ਤੇ ਸ਼ੱਕ ਹੁੰਦਾ। ਤਾਂ ਉਹ ਇਕੱਲਾ ਹੀ ਫਿਰ ਜਿਹੜਾ ਰੂਟ ਹੁੰਦਾ ਉਹ 'ਤੇ ਦੁਬਾਰਾ ਇਕੱਲਾ ਹੀ ਜਾਂਦਾ, ਜਿਵੇਂ ਜਿਵੇਂ ਪੰਕਜ ਦੱਸਦਾ ਜਿੱਥੇ ਜਿੱਥੇ ਨੂੰ ਉੱਥੇ ਉੱਥੇ ਨੂੰ ਦੁਬਾਰਾ ਲੈ ਕੇ ਜਾਂਦਾ ਗੱਡੀ ਉਹ ਇਕੱਲਾ ਹੀ। ਉਹ ਚੈੱਕ ਕਰਦਾ ਜਾਈ ਜਾਂਦਾ ਕਿੱਥੇ ਕਿੱਥੇ ਸੀ ਸੀ ਟੀ ਵੀ ਕੈਮਰਾਜ਼ ਨੇ, ਉਹ ਸਾਰੀ ਲਿਸਟ ਬਣਾ ਲੈਂਦਾ ਸੀ ਸੀ ਟੀ ਵੀ ਕੈਮਰਾਜ਼ ਦੀ, ਅਤੇ ਉਹਨਾਂ ਦੀ ਦੁਬਾਰਾ ਤੋਂ ਫਿਰ ਜਾਂਚ ਕੀਤੀ ਜਾਂਦੀ ਹੈ। ਉਹ ਸਾਰੀ ਗੱਡੀ ਦੇਖਦੇ ਆ ਕਿੱਥੇ ਕਿੱਥੇ ਦੀ ਹੈ, ਸਾਰੀ ਗੱਡੀ ਉਹਦੇ ਵਿੱਚ ਪ੍ਰੋਪਰ ਆਉਂਦੀ ਹੁੰਦੀ ਆ, ਪਰ ਜਿਹੜਾ ਯੂ ਟਰਨ ਹੁੰਦਾ, ਜਿੱਥੇ ਉਹਨੇ ਯੂ ਟਰਨ ਲੈਂਦਾ ਬੱਤੀਆਂ ਦੇ ਉੱਤੇ, ਉੱਥੇ ਕੋਈ ਕੈਮਰਾ ਨਹੀਂ ਹੁੰਦਾ।
ਹੁਣ ਪੁਲਿਸ ਫਿਰ ਇੱਕ ਜਗ੍ਹਾ 'ਤੇ ਆ ਕੇ ਰੁਕ ਜਾਂਦੀ ਹੈ। ਹੁਣ ਉਹ ਜਿਹੜਾ ਏਰੀਆ ਹੁੰਦਾ ਯੂ ਟਰਨ ਵਾਲਾ, ਹੁਣ ਪੁਲਿਸ ਉਹਨੂੰ ਮੇਨ ਟਾਰਗੇਟ ਬਣਾ ਕੇ ਉੱਥੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆਲੇ ਦੁਆਲੇ ਨੂੰ। ਪੁਲਿਸ ਹੁਣ ਕਿਲੋ ਡੇਢ ਕਿਲੋਮੀਟਰ ਦਾ ਏਰੀਆ ਕਵਰ ਕਰਦੀ ਹੈ ਕਿ ਇਹਦੇ ਵਿੱਚ ਹੁਣ ਜ਼ਿਆਦਾ ਇਨਵੈਸਟੀਗੇਸ਼ਨ ਕੀਤੀ ਜਾਣੀ ਚਾਹੀਦੀ ਹੈ। ਤਾਂ ਪੁਲਿਸ ਚੈੱਕ ਕਰ ਰਹੀ ਹੁੰਦੀ ਹੈ ਜਦੋਂ ਉਹਨਾਂ ਦੇ ਹੱਥ ਇੱਕ ਗੱਲ ਲੱਗਦੀ ਹੈ ਕਿ ਉਹਦੇ ਜਿੱਥੇ ਯੂ ਟਰਨ ਹੁੰਦਾ ਤੋਂ ਥੋੜ੍ਹੀ ਦੂਰ ਇੱਕ ਪੈਟਰੋਲ ਪੰਪ ਹੁੰਦਾ। ਪੈਟਰੋਲ ਪੰਪ ਦੇ ਉੱਤੇ ਇੱਕ ਕੈਮਰਾ ਲੱਗਿਆ ਹੁੰਦਾ ਜਿਹਦਾ ਮੂੰਹ ਯੂ ਟਰਨ ਵੱਲ ਨੂੰ ਹੁੰਦਾ। ਹੁੰਦਾ ਤਾਂ ਦੂਰ ਆ ਉਹ ਕੈਮਰਾ, ਪਰ ਥੋੜ੍ਹਾ ਥੋੜ੍ਹਾ ਉਹਦੇ ਵਿੱਚ ਯੂ ਟਰਨ ਜ਼ਰੂਰ ਦਿਖਦਾ ਹੁੰਦਾ, ਪਤਾ ਲੱਗਦਾ ਹੁੰਦਾ ਕੋਈ ਗੱਡੀ ਆਉਂਦੀ ਜਾਂਦੀ ਦਾ। ਤਾਂ ਫਿਰ ਪੁਲਿਸ ਹੁਣ ਉਹ ਸੀ ਸੀ ਟੀ ਵੀ ਕੈਮਰੇ ਦੀ ਜਿਹੜੀ ਰਿਕਾਰਡਿੰਗ ਕੱਢਦੀ ਆ, ਉਹਨੂੰ ਚੈੱਕ ਕੀਤਾ ਜਾਂਦਾ। ਤਾਂ ਪੁਲਿਸ ਜਦੋਂ ਰਿਕਾਰਡਿੰਗ ਦੇਖ ਰਹੀ ਹੁੰਦੀ ਆ ਤਾਂ ਉਹਨਾਂ ਦੇ ਹੱਥ ਇੱਕ ਅਜਿਹੀ ਗੱਲ ਲੱਗਦੀ ਆ, ਉਹਨਾਂ ਨੂੰ ਇੱਕ ਅਜਿਹੀ ਗੱਲ ਦਾ ਪਤਾ ਲੱਗਦਾ ਜਿਹੜੀ ਸਾਰੇ ਕੇਸ ਨੂੰ ਬਦਲ ਦਿੰਦੀ ਆ, ਸਾਰੇ ਕੇਸ ਦਾ ਯੂ ਟਰਨ ਵੱਜ ਜਾਂਦਾ। ਕਿਉਂਕਿ ਪੁਲਿਸ ਜਦੋਂ ਕੈਮਰੇ 'ਚੋਂ ਜਾਂਚ ਕਰਦੀ ਆ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਦੋਂ ਹੀ ਪੰਕਜ ਦੀ ਗੱਡੀ ਉੱਥੇ ਯੂ ਟਰਨ 'ਤੇ ਪਹੁੰਚਦੀ ਹੈ, ਉਸ ਤੋਂ ਬਾਅਦ ਯੂ ਟਰਨ ਲੈਂਦੇ ਨੇ ਉਹ, ਗੱਡੀ ਹੌਲੀ ਜ਼ਰੂਰ ਹੁੰਦੀ ਹੈ, ਨਾ ਹੀ ਉਹ ਤੋਂ ਪਹਿਲਾਂ ਨਾ ਹੀ ਉਹਨਾਂ ਦੀ ਗੱਡੀ ਤੋਂ ਬਾਅਦ ਕੋਈ ਗੱਡੀ ਜਾਂ ਮੋਟਰਸਾਈਕਲ ਉੱਥੋਂ ਦੀ ਨਹੀਂ ਲੰਘਦਾ। ਸਿਰਫ ਪੰਕਜ ਦੀ ਆਪਣੀ ਉਹ ਗੱਡੀ ਥੋੜ੍ਹੀ ਯੂ ਟਰਨ ਤੋਂ ਅੱਗੇ ਆ ਕੇ ਇੱਕ ਮਿੰਟ ਲਈ ਜਾਂ ਪੈਂਤੀ ਚਾਲੀ ਸਕਿੰਟ ਲਈ ਉੱਥੇ ਰੁਕਦੀ ਜ਼ਰੂਰ ਹੈ। ਰੁਕਣ ਤੋਂ ਬਾਅਦ ਉਹ ਫਿਰ ਥੋੜ੍ਹੀ ਜਿਹੀ ਅੱਗੇ ਆਉਂਦੀ ਹੈ ਅਤੇ ਫਿਰ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ, ਵੀਡੀਓ ਦੇ ਵਿੱਚ ਉਹਨਾਂ ਨੂੰ ਇਹ ਨਜ਼ਰ ਆਉਂਦਾ। ਤਾਂ ਪੁਲਿਸ ਨੂੰ ਹੁਣ ਪੱਕਾ ਹੋ ਜਾਂਦਾ ਕਿ ਹੋਵੇ ਨਾ ਹੋਵੇ ਪੰਕਜ ਨੇ ਕੁਛ ਕੀਤਾ ਗੱਡੀ ਦੇ ਵਿੱਚ। ਤਾਂ ਫਿਰ ਪੰਕਜ ਨੂੰ ਦੁਬਾਰਾ ਬੁਲਾਇਆ ਜਾਂਦਾ, ਉਹ ਤੋਂ ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਹੈ। ਪੰਕਜ ਫਿਰ ਸੇਮ ਸਟੋਰੀ ਉਹਨਾਂ ਨੂੰ ਦੁਬਾਰਾ ਸੁਣਾਉਂਦਾ, ਕਿਉਂਕਿ ਉਹੀ ਇਕੱਲਾ ਚਸ਼ਮਦੀਦ ਗਵਾਹ ਹੁੰਦਾ ਹੈ ਉਸ ਕੇਸ ਦਾ ਜਿਹੜਾ ਉਹਦੇ ਨਾਲ ਘਟਨਾ ਵਾਪਰੀ ਹੁੰਦੀ ਆ, ਹੋਰ ਕਿਸੇ ਨੇ ਨਹੀਂ ਦੇਖਿਆ ਹੁੰਦਾ। ਤਾਂ ਪੁਲਿਸ ਨੂੰ ਦੁਬਾਰਾ ਫਿਰ ਉਹੀ ਸਟੋਰੀ ਸੁਣਾਉਂਦਾ, ਤਾਂ ਪੁਲਿਸ ਸੈਟਿਸਫਾਈ ਨਹੀਂ ਹੁੰਦੀ ਜਦੋਂ ਇਹ ਗੱਲ ਤੋਂ, ਤਾਂ ਉਹਨੂੰ ਦੁਬਾਰਾ ਫਿਰ ਜਿਹੜੀ ਪੰਕਜ ਨੂੰ ਸੀ ਸੀ ਟੀ ਵੀ ਵੀਡੀਓ ਦਿਖਾਈ ਜਾਂਦੀ ਆ, ਫੁਟੇਜ ਦਿਖਾਈ ਜਾਂਦੀ ਆ। ਹੁਣ ਪੰਕਜ ਡਰ ਜਾਂਦਾ। ਪੰਕਜ ਹੁਣ ਸਾਰੀ ਸਟੋਰੀ ਉਹ ਸੱਚ ਦੱਸਣੀ ਸ਼ੁਰੂ ਕਰ ਦਿੰਦਾ। ਉਹ ਦੱਸਦਾ ਕਿ ਮੈਂ ਹੁਣ ਤੁਹਾਨੂੰ ਸਾਰੀ ਗੱਲ ਸੱਚ ਸੱਚ ਦੱਸਦਾ। ਉਹ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਜਦੋਂ ਮੈਨੇ ਯੂ ਟਰਨ ਲਿਆ ਸੀ ਉਸ ਦਿਨ ਉੱਥੇ ਕੋਈ ਮੋਟਰਸਾਈਕਲ ਵਾਲਾ ਨਹੀਂ ਆਇਆ ਸੀ, ਕੋਈ ਹੋਰ ਗੱਡੀ ਨਹੀਂ ਸੀ, ਕਿਸੇ ਨੇ ਮੇਰੀ ਗੱਡੀ 'ਤੇ ਹਮਲਾ ਨਹੀਂ ਕੀਤਾ, ਮੈਂ ਖੁਦ ਹੀ ਆਪ ਹੀ ਆਪਣੀ ਪਤਨੀ ਨੂੰ ਗੋਲੀਆਂ ਮਾਰੀਆਂ ਸੀ। ਹੁਣ ਪੁਲਿਸ ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਮਾਰਿਆ ਕਿਸ ਨੇ, ਪਰ ਹੁਣ ਪੁਲਿਸ ਉਹ ਤੋਂ ਕਾਰਨ ਪੁੱਛਦੀ ਹੈ ਕਿ ਤੈਨੇ ਮਾਰਿਆ ਕਿਉਂ? ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਪੰਕਜ ਹੈ ਉਹਦਾ ਜਿਹੜੀ ਉਹ ਕੁੜੀ ਹੈ ਉਹਦੇ ਨਾਲ ਅਫੇਅਰ ਹੁੰਦਾ, ਰਿਲੇਸ਼ਨ ਹੁੰਦਾ, ਅਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੁੰਦਾ। ਉਹਦੇ ਨਾਲ ਵਿਆਹ ਕਰਾਉਣ ਦੇ ਲਈ ਉਹਨੂੰ ਪਹਿਲਾਂ ਆਪਣੀ ਪਤਨੀ ਜਾਂ ਆਪਣੀ ਘਰ ਵਾਲੀ ਤੋਂ ਤਲਾਕ ਲੈਣਾ ਪਊਗਾ ਜਾਂ ਉਹ ਤੋਂ ਵੱਖ ਹੋਣਾ ਪਊਗਾ, ਅਤੇ ਉਹ ਸਮਾਜ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਤੋਂ ਡਰ ਰਿਹਾ ਹੁੰਦਾ, ਤਾਂ ਕਰਕੇ ਉਹ ਸੋਚਦਾ ਕਿ ਮੈਂ ਆਪਣੀ ਪਤਨੀ ਨੂੰ ਮਾਰ ਹੀ ਦਿੰਦਾ। ਪਿਆਰ ਦੇ ਵਿੱਚ ਇੰਨਾ ਅੰਨ੍ਹਾ ਹੋਇਆ ਹੁੰਦਾ ਉਹ ਕਿ ਉਹ ਸੋਚਦਾ ਕਿ ਆਪਣੀ ਪਤਨੀ ਨੂੰ ਮੈਂ ਮਾਰ ਦਿੰਦਾ, ਆਪਣੀ ਘਰ ਵਾਲੀ ਨੂੰ ਮੈਂ ਮਰਵਾ ਦਿੰਦਾ, ਅਤੇ ਜਿਹੜਾ ਇਹ ਸਾਰਾ ਇਲਜ਼ਾਮ ਆ ਮੈਂ ਉਹਨਾਂ ਤਿੰਨ ਬੰਦਿਆਂ 'ਤੇ ਲਾ ਦੂੰ ਜਿਨ੍ਹਾਂ ਤੋਂ ਮੈਂ ਪੈਸੇ ਲਏ ਨੇ। ਇੱਕ ਤੀਰ ਨਾਲ ਮੈਂ ਦੋ ਨਿਸ਼ਾਨੇ ਲਾ ਦੂੰ, ਉਹ ਜੇਲ੍ਹ ਚਲੇ ਜਾਣਗੇ, ਮੈਨੂੰ ਪੈਸੇ ਵੀ ਨਹੀਂ ਦੇਣੇ ਪੈਣਗੇ, ਜਿਹੜਾ ਪੰਜ ਲੱਖ ਦਾ ਚਾਲੀ ਲੱਖ ਹੋਇਆ ਪਿਆ, ਅਤੇ ਮੇਰੀ ਘਰ ਵਾਲੀ ਵੀ ਮਰ ਜਾਊਗੀ, ਅਤੇ ਫਿਰ ਮੈਂ ਉਸ ਕੁੜੀ ਨਾਲ ਵਿਆਹ ਕਰਵਾ ਲੂੰਗਾ। ਤਾਂ ਫਿਰ ਉਹ ਇਹ ਸਾਰਾ ਇੱਦਾਂ ਹੀ ਪਲਾਨ ਕਰਦਾ। ਇਹ ਪਲਾਨ 'ਚ ਉਹ ਇੱਕ ਉਹਦਾ ਦੋਸਤ ਹੁੰਦਾ ਸੋਨੀਪਤ 'ਚ ਮੋਨੂ, ਉਹ ਤੋਂ ਉਹ ਰਿਵਾਲਵਰ ਵੀ ਮੰਗਾਉਂਦਾ ਜਿਹਦੇ ਨਾਲ ਉਹ ਆਪਣੀ ਘਰ ਵਾਲੀ ਨੂੰ ਮਾਰਦਾ।
ਹੁਣ ਪੁਲਿਸ ਉਹਨੂੰ ਮੋਨੂ ਨੂੰ ਵੀ ਚੱਕਦੀ ਹੈ, ਉਹ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹ 'ਚ ਵੀ ਪਤਾ ਲੱਗਦਾ ਕਿ ਪੰਕਜ ਹੁਣ ਇਹ ਸੱਚ ਬੋਲ ਰਿਹਾ। ਉਹ ਤੋਂ ਰਿਵਾਲਵਰ ਲਿਆ ਗਿਆ, ਇੱਦਾਂ ਇੱਦਾਂ ਕਰਕੇ ਉਹਨੇ ਆਪਣੀ ਘਰ ਵਾਲੀ ਨੂੰ ਮਾਰਿਆ। ਤੇ ਹੁਣ ਉਹ ਕੁੜੀ ਤੋਂ ਵੀ ਪੁੱਛਗਿੱਛ ਹੁੰਦੀ ਹੈ ਪੁਲਿਸ ਵੱਲੋਂ, ਕੁੜੀ ਤੋਂ ਵੀ ਪੁੱਛਦੀ ਹੈ ਪੁਲਿਸ, ਪਰ ਉਹਦੀ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੁੰਦੀ। ਜਿਹੜੀ ਬਾਰ ਵਾਲੀ ਕੁੜੀ ਹੁੰਦੀ ਹੈ, ਜਿਹੜੀ ਉਹਦੇ ਰੈਸਟੋਰੈਂਟ 'ਚ ਕੰਮ ਕਰਦੀ ਹੈ, ਉਹਦੀ ਕੋਈ ਇਸ ਗੱਲ ਦੇ ਵਿੱਚ ਇਨਵੋਲਵਮੈਂਟ ਨਹੀਂ ਹੁੰਦੀ, ਕੋਈ ਉਹਦਾ ਕਤਲ ਕਰਨ 'ਚ ਨਹੀਂ ਹੁੰਦੀ, ਸਿਰਫ ਉਹਦਾ ਰਿਲੇਸ਼ਨ ਹੁੰਦਾ ਉਹਦੇ ਨਾਲ। ਤਾਂ ਪੁਲਿਸ ਉਹਨੂੰ ਤਾਂ ਛੱਡ ਦਿੰਦੀ ਹੈ। ਹੁਣ ਇਹਨਾਂ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਦੇ ਉੱਤੇ ਕਾਰਵਾਈ ਕਰਦੀ ਹੈ ਪੁਲਿਸ। ਹੁਣ ਇਹਨਾਂ ਦੇ ਉੱਤੇ ਕੇਸ ਚੱਲ ਰਿਹਾ। ਜਿਹੜੇ ਇਹ ਦੋਨੋਂ ਜਾਣੇ ਆ, ਇਹ ਹੁਣ ਅੰਦਰ ਤਾਂ ਹੈਗੇ ਆ, ਪਰ ਜਿਹੜਾ ਪੰਕਜ ਹੈ ਉਹ ਐਡਾ ਬਦਦਿਮਾਗ ਬੰਦਾ ਜਿਹਨੇ ਇੱਕ ਪਿਆਰ ਦੀ ਖਾਤਰ ਆਪਣੀ ਘਰ ਵਾਲੀ ਨੂੰ ਮਾਰਤਾ, ਇੱਕ ਛੋਟੇ ਜਿਹੇ ਜਵਾਕ ਤੋਂ ਉਹਦੀ ਮਾਂ ਖੋਹ ਲਈ, ਹੈ ਨਾ। ਬੰਦੇ ਲੋਕ ਪਤਾ ਨਹੀਂ ਕਿਹੇ ਕਿਹੇ ਜਿਹੇ ਆ, ਪਰ ਉਹਨੇ ਇੱਕ ਪਰਫੈਕਟ ਪਲਾਨ ਜ਼ਰੂਰ ਕੀਤਾ ਸੀਗਾ। ਉਹਨੂੰ ਲੱਗਦਾ ਸੀ ਕਿ ਮੈਂ ਇੱਕ ਪਰਫੈਕਟ ਮਰਡਰ ਪਲਾਨ ਕਰੂੰਗਾ ਜਿਹਦਾ ਪਤਾ ਨਹੀਂ ਲੱਗਣਾ ਤੇ ਨਾਲੇ ਮੈਨੂੰ ਪੈਸੇ ਨਹੀਂ ਦੇਣੇ ਪੈਣਗੇ। ਪਰ ਜਦੋਂ ਪੁਲਿਸ ਨਾ ਕਹਿੰਦੇ ਹੁੰਦੇ ਆ ਆਪਣੀ ਆਈ ਤੇ ਆ ਜਾਂਦੀ ਆ, ਆਪਣਾ ਕੰਮ ਵਧੀਆ ਢੰਗ ਨਾਲ ਕਰਦੀ ਹੈ, ਤਾਂ ਉਹ ਪਤਾਲ ਦੇ ਵਿੱਚੋਂ ਵੀ ਮੁਲਜ਼ਮ ਨੂੰ ਕੱਢ ਕੇ ਲੈ ਆਉਂਦੀ ਆ। ਤਾਂ ਇਸੇ ਕੇਸ ਦੇ ਵਿੱਚ ਉੱਦਾਂ ਹੀ ਹੁੰਦਾ। ਪਹਿਲਾਂ ਵੀ ਆਪਾਂ ਨੇ ਕਿੰਨੀਆਂ ਸਟੋਰੀਆਂ ਸੁਣਾਈਆਂ ਨੇ, ਲੋਕ ਆਪਣੇ ਆਪ 'ਚ ਤਾਂ ਸੋਚਦੇ ਆ ਕਿ ਅਸੀਂ ਪੂਰਾ ਇੱਕ ਪਰਫੈਕਟ ਮਰਡਰ ਕਰਦੇ ਆ, ਪਰ ਕਿਤੇ ਨਾ ਕਿਤੇ ਫਿਰ ਵੀ ਉਹ ਫੜੇ ਜਾਂਦੇ ਆ। ਜਿਹੜਾ ਕਤਲ ਆ, ਜਿਵੇਂ ਕਹਿੰਦੇ ਹੁੰਦੇ ਗੁੱਝਾ ਨਹੀਂ ਰਹਿੰਦਾ ਨਾ, ਪਤਾ ਲੱਗ ਹੀ ਜਾਂਦਾ। ਤਾਂ ਇਸ ਕੇਸ 'ਚ ਵੀ ਉੱਦਾਂ ਹੀ ਹੁੰਦਾ। ਤੇ ਪੁਲਿਸ ਜਦੋਂ ਆਪਣਾ ਇਮਾਨਦਾਰੀ ਨਾਲ, ਪੁਲਿਸ ਨੂੰ ਕਈ ਲੋਕ ਸਮਝਦੇ ਕਿ ਕੁਛ ਵੀ ਨਹੀਂ ਕਰਦੀ ਹੈ ਨਾ, ਪਰ ਜਦੋਂ ਪੁਲਿਸ ਆਪਣਾ ਕੰਮ ਕਰਦੀ ਆ ਆਪਣੀ ਇਮਾਨਦਾਰੀ ਨਾਲ, ਤੇ ਉਹ ਮਿੰਟਾਂ ਦੇ ਵਿੱਚ ਵੀ ਕਤਲ ਨੂੰ ਲੱਭ ਲੈਂਦੀ ਹੈ, ਜਿਸ ਤਰ੍ਹਾਂ ਇਹ ਕੇਸ ਦੇ ਵਿੱਚ ਲੱਭਿਆ। ਤੇ ਹੁਣ ਜਿਹੜਾ ਪੰਕਜ ਤੇ ਜਿਹੜਾ ਉਹਦਾ ਦੋਸਤ ਆ, ਉਹ ਅੰਦਰ ਨੇ, ਹਿਰਾਸਤ 'ਚ ਨੇ। ਤੇ ਜਿਹੜੀ ਵਿਚਾਰੀ ਪ੍ਰਿਆ ਆ, ਉਹ ਮਰ ਚੁੱਕੀ ਆ। ਜਿਹੜਾ ਉਹ ਛੋਟਾ ਜਿਹਾ ਬੱਚਾ, ਉਹ ਤੋਂ ਉਹਦੀ ਮਾਂ ਦੇ ਸਿਰ ਤੋਂ ਉਹਦਾ ਸਾਇਆ ਉੱਠ ਚੁੱਕਿਆ। ਤੇ ਇਹ ਸੀ ਜੀ ਅੱਜ ਦੀ ਸਟੋਰੀ, ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।